ਹੁੰਮ ਹੁਮਾ ਕੇ ਲੋਕ ਆਏ ਨੇ ਰਕਤਦਾਨ ਕਰਨ ਵਾਸਤੇ। ਕੋਈ ਵੀ ਟੇਬਲ ਵਿਹਲੀ ਨਹੀਂ, ਸਾਰੀਆਂ ਟੇਬਲਾਂ ਦੇ ਉੱਤੇ ਰਕਤਦਾਨ ਕਰਨ ਲਈ ਲੋਕ ਖੜ੍ਹੇ ਨੇ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਸਫਲ ਕੈਂਪ ਦਾ ਆਯੋਜਨ ਹੋਇਆ ਸ਼੍ਰੀ ਗੋਬਿੰਦ ਗੋ ਧਾਮ ਦੇ ਵਿੱਚ। ਇਹ ਸਾਰੇ ਕੈਂਪਾਂ ਦੇ ਆਯੋਜਨ ਲਈ ਸ਼੍ਰੀ ਅਭਿਜੇ ਚੋਪੜਾ ਜੀ ਵਧਾਈ ਦੇ ਪਾਤਰ ਨੇ। ਉਹਨਾਂ ਦੀ ਪ੍ਰੇਰਣਾ ਨਾਲ ਹੀ ਇਹ ਕੰਮ ਹੋਇਆ ਹੈ।
ਅੱਜ ਦਾ ਜਿਹੜਾ ਬਲੱਡ ਕੈਂਪ ਦਾ ਆਯੋਜਨ ਹੈ, ਸਭ ਤੋਂ ਪਹਿਲਾਂ ਤਾਂ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਚਰਨਾਂ 'ਚ ਮੇਰਾ ਨਮਨ ਹੈ। ਮੈਂ ਉਹਨਾਂ ਨੂੰ ਪੁਸ਼ਪ ਭੇਟ ਕਰਦਾ। ਨਾਲ ਹੀ ਮੈਂ ਪ੍ਰਦੀਪ ਗੁਪਤਾ ਜੀ, ਜਿਹੜੇ ਸੀਨੀਅਰ ਪੱਤਰਕਾਰ ਨੇ ਸਾਡੇ ਪੰਜਾਬ ਕੇਸਰੀ ਦੇ, ਇਹਨਾਂ ਨੇ ਤਨ ਮਨ ਧਨ ਦੇ ਨਾਲ ਇਸ ਦਾ ਆਯੋਜਨ ਕੀਤਾ। ਇਹਨਾਂ ਦੇ ਨਾਲ ਖੁਰਾਨਾ ਜੀ ਨੇ, ਪੂਰੀ ਟੀਮ ਨੇ ਆਯੋਜਨ ਕੀਤਾ ਹੈ। ਜਿਹੜੀ ਖੂਨ ਦੀ ਸੇਵਾ ਹੈ, ਇਹ ਸਭ ਤੋਂ ਵੱਡੀ ਸੇਵਾ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰ ਪ੍ਰਦੀਪ ਗੁਪਤਾ ਜੀ ਦਾ, ਜਿਹੜੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਕ੍ਰਿਸ਼ਨਾ।
ਦੋਸਤੋ, ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਪੰਜਾਬ ਕੇਸਰੀ ਸਮੂਹ ਦੁਆਰਾ ਬਲੱਡ ਕੈਂਪ ਪੂਰੇ ਭਾਰਤ ਵਰਸ਼ ਵਿੱਚ ਲਗਾਇਆ ਜਾਂਦਾ ਹੈ ਤੇ ਜਦੋਂ ਵੀ ਜਿੱਥੇ ਵੀ ਉਹ ਸਾਡੀ ਡਿਊਟੀ ਲਗਾਉਂਦੇ ਆ, ਅੱਜ ਗੋਬਿੰਦ ਗੋ ਧਾਮ 'ਚ ਡਿਊਟੀ ਲਗਾਈ ਗਈ ਸੀ ਸਾਡੀ ਪ੍ਰਦੀਪ ਗੁਪਤਾ ਜੀ ਵੱਲੋਂ, ਸਾਡੇ ਬਾਊ ਜੀ ਵੱਲੋਂ, ਆਦਰਨੀਯ ਵਿਜੇ ਚੋਪੜਾ ਜੀ ਵੱਲੋਂ, ਅਵਿਨਾਸ਼ ਚੋਪੜਾ ਜੀ ਵੱਲੋਂ, ਸਾਡੇ ਸਰ, ਸਾਡੇ ਬੌਸ, ਤੇ ਅੱਜ ਸਾਡੀ ਸਾਰੀ ਟੀਮ 250 ਬੰਦਾ ਲੈ ਕੇ ਇੱਥੇ ਆਏ ਆ ਯੂਥ ਆਫ ਇੰਡੀਆ ਵੱਲੋਂ। ਮੇਰੇ ਨਾਲ ਮਨੂ ਅਟਵਾਲ ਜੀ, ਕਾਲੀ ਕਈ ਜੀ, ਐਡਵੋਕੇਟ ਜੈਮਸਨ ਕਈ ਜੀ, ਜਿਨ੍ਹਾਂ ਬਾਰ ਮੋਨੂ ਪੱਟੀ ਜੀ, ਟਾਈਗਰ ਜੀ, ਆਪਣੇ ਅਰਜੁਨ ਜੀ, ਜੋਨੀ ਵੀਰ ਜੀ, ਸੰਨੀ ਥਰੀਕੇ ਜੀ, ਬੋਨੀ ਕਪੂਰ ਜੀ, ਜਿੰਨੇ ਮੈਂ ਨਾਂ ਲਵਾਂ, 250 ਬੰਦਾ ਅਸੀਂ ਲੈ ਕੇ ਆਏ ਸੀ। ਵਾਅਦਾ ਕੀਤਾ ਸੀਗਾ ਇੱਕ ਪ੍ਰਦੀਪ ਭਾਈ ਦੇ ਨਾਲ, ਪੰਜਾਬ ਕੇਸਰੀ ਦੇ ਨਾਲ, ਕਿ ਅਸੀਂ ਵੱਧ ਤੋਂ ਵੱਧ ਬਲੱਡ ਦੇ ਕੇ ਜਾਵਾਂਗੇ। ਸਾਡੇ ਸਾਰੇ ਭਰਾਵਾਂ ਨੇ ਬਲੱਡ ਡੋਨੇਟ ਕਰਕੇ ਜਾਣਾ ਔਰ ਇਹ ਕੈਂਪ ਸਵੇਰ ਤੋਂ ਹੀ ਸਟਾਰਟ ਹੈ, ਸ਼ਾਮ ਤੱਕ ਚੱਲ ਰਿਹਾ ਹੈ। ਸਭ ਨੂੰ ਜੈ ਮਾਤਾ ਦੀ, ਜੈ ਸ਼੍ਰੀ ਰਾਮ। ਤੇ ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਅਪੀਲ ਵੀ ਕਰਨਾ ਚਾਹੂੰਗਾ ਦੋਸਤੋ, ਇਹ ਖੂਨਦਾਨ ਤੋਂ ਉੱਪਰ ਕੋਈ ਦਾਨ ਨਹੀਂ ਹੈ। ਜਦੋਂ ਵੀ ਬੰਦੇ ਨੂੰ ਜ਼ਰੂਰਤ ਪੈਂਦੀ ਹੈ ਤੇ ਆਪਾਂ ਖੂਨਦਾਨ ਦਿੰਦੇ ਹਾਂ, ਵੱਧ ਤੋਂ ਵੱਧ ਆਪਾਂ ਨੂੰ ਜ਼ਰੂਰ ਦੇਣਾ ਚਾਹੀਦਾ ਖੂਨਦਾਨ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
गोविंद धाम से अशोक धवन।
आज बहुत ही हर्ष का विषय है, हमारे आदरणीय, हमारे पूजनीय लाला जगत नारायण लाला जी के निमित्त में आज खूनदान का एक कैंप लगाया गया है। गोविंद धाम में गौ सेवकों का कुंभ लगा हुआ है। इतनी बरसात होने के बावजूद लोग खून देने आ रहे हैं। मेरे कहने का भाव एक ही, एक खून दान करने से आपकी तीन जिंदगियां बच जाती हैं। जिस प्रकार आपने खून दान किया, आपका खून साफ होता है, आपको स्वस्थता मिलती है, हार्ट की बीट साफ होती है। खूनदान करना है हमारे लिए एक महादान कल्याण है। और सबसे निवेदन करता हूँ, कहीं भी खूनदान कैंप हो और खूनदान अवश्य करें। पंजाब केसरी का ये जो चल रहा है योग, बहुत ही अमूल्य योगदान है। पूरे ludhiana ही नहीं, पूरे पंजाब का एक ये योगदान दिया जा रहा है। मैं पंजाब केसरी ग्रुप को बहुत बहुत शुभकामनाएं देता हूँ।
बहुत सारी बड़ी बड़ी ऑर्गेनाइजेशंस हैं जो ऐसा प्रोजेक्ट करती हैं। हम पहले नहीं है, बिल्कुल भी ऐसी बात नहीं है। अभी दिव्य ज्योति वालों ने कैंपेन लॉन्च किया था, उनका टारगेट था 1 लाख ब्लड यूनिट इकट्ठे करने का, लेकिन उनका भी कैंपेन साथ साथ चल रहा है। तो I think सबको, कोई एक आदमी, I don't think it's a target कि किसी को इतने यूनिट अचीव करने या फिर किसी का कोई टारगेट है कि हमने कहीं रेस जीतनी है। मेरे को ये लगता है it's an awareness campaign कि जितने लोग हम मिलजुल के एक दूसरे की सेवा कर पाए, वो सबसे ज्यादा इंपॉर्टेंट है।
एक रिश्ता खून का यहाँ बना।
यस।